ਗੁਰਦੁਆਰਾ ਸੋਹਾਣਾ ਸਾਹਿਬ, ਪਾਤਸ਼ਾਹੀ ਨੌਵੀਂ, ਪਿੰਡ ਧੌਲਾਂ, ਬਰਨਾਲਾ। ਜਦੋਂ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਮਾਲਵੇ ਦੇ ਪ੍ਰਚਾਰ ਦੌਰਾਨ ਸੰਗਤਾਂ ਨੂੰ ਤਾਰਦੇ ਹੋਏ ਸੰਮਤ 1722 ਬਿਕਰਮੀ ਸੰਨ 1695 ਈਸਵੀ ਨੂੰ ਇਸ ਸਥਾਨ ਤੇ ਆਏ। ਗੁਰੂ ਜੀ ਨੇ ਇਸ ਪਵਿੱਤਰ ਕਰੀਰ ਸਾਹਿਬ ਨਾਲ ਘੋੜਾ ਬੰਨ੍ਹਿਆ ਤੇ ਛੱਪੜ ਵਿੱਚ ਪੰਜ ਇਸ਼ਨਾਨਾ ਕੀਤਾ ਤੇ ਦੁਪਹਿਰਾ ਕੱਟਿਆ। ਗੁਰੂ ਜੀ ਨੇ ਇਸ ਪਵਿੱਤਰ ਕਰੀਰ ਸਾਹਿਬ ਨਾਲ ਘੋੜਾ ਬੰਨ੍ਹਿਆ ਤੇ ਛੱਪੜ ਵਿੱਚ ਪੰਜ ਇਸ਼ਨਾਨਾ ਕੀਤਾ ਤੇ ਦੁਪਹਿਰਾ ਕੱਟਿਆ। ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਉਮੀਦ ਕਰਦੇ ਹਾਂ ਤੁਸੀਂ ਠੀਕ ਹੋਵੋਗੇ ਤੇ ਆਪਾਂ ਵੀ ਠੀਕ ਹਾਂ ਜੀ। ਤੇ ਟਾਈਮ ਹੋ ਗਿਆ ਜੀ 12:30। ਠੀਕ ਹੈ ਜੀ, 12:30 ਹੋ ਗਿਆ ਜੀ ਤੇ ਆਪਾਂ ਚੱਲੇ ਹਾਂ ਜੀ ਸ਼ਹਿਰ ਬਰਨਾਲਾ ਤੇ ਗੁਰਦੁਆਰਾ ਅੜੀਸਰ ਸਾਹਿਬ। ਤੇ ਆਪਾਂ ਉੱਥੇ ਜਾ ਕੇ ਤੁਹਾਨੂੰ ਇਤਿਹਾਸ ਵੀ ਦੱਸਾਂਗੇ ਗੁਰੂ ਘਰ ਦਾ ਤੇ ਉੱਥੋਂ ਦੇ ਜੋ ਨੇੜੇ ਤੇੜੇ ਗੁਰੂ ਘਰ ਨੇ ਦੋ ਤਿੰਨ, ਆਪਾਂ ਤੁਹਾਨੂੰ ਉਹਨਾਂ ਦੇ ਦਰਸ਼ਨ ਕਰਾਵਾਂਗੇ ਤੇ ਸਾਡੀ ਵੀਡੀਓ ਨਾਲ ਬਣੇ ਰਹਿਓ ਜੀ। ਤੇ ਮਿਲਦੇ ਹਾਂ ਆਪਾਂ ਜਾ ਕੇ ਜੀ ਗੁਰਦੁਆਰਾ ਅੜੀਸਰ ਸਾਹਿਬ। ਸੋ ਆਪਾਂ ਖੜ੍ਹੇ ਜੀ ਇਸ ਟਾਈਮ ਸ਼ਹਿਰ ਰਾਏਕੋਟ। ਰਾਏਕੋਟ ਉਹ ਸ਼ਹਿਰ ਹੈ ਜੀ, ਰਾਏ ਕੱਲਾ ਦਾ ਰਾਜਾ ਇੱਥੇ, ਉਹਦੇ ਨਾਂ ਤੇ ਇਹ ਸ਼ਹਿਰ ਵਸਿਆ ਹੋਇਆ ਜੀ। ਪਿਛਲੀ ਵੀਡੀਓ ਆਪਾਂ YouTube ਤੇ ਪਾਈ ਹੋਈ ਹੈ ਜੀ ਗੁਰਦੁਆਰਾ ਟਾਹਲੀਆਣਾ ਸਾਹਿਬ ਦੀ, ਤੁਸੀਂ ਉੱਥੇ ਜਾ ਕੇ ਦੇਖ ਸਕਦੇ ਹੋ ਜੀ, ਸਾਰਾ ਇਤਿਹਾਸ ਆਪਾਂ ਦੱਸਿਆ ਹੋਇਆ ਹੈ। ਤੇ ਫਿਲਹਾਲ ਆਪਾਂ ਬਰਨਾਲੇ ਜਾ ਰਹੇ ਹਾਂ ਜੀ। ਤੇ ਆਹ ਤੁਸੀਂ ਦੇਖ ਰਹੇ ਹੋ, ਇਹ ਚੌਂਕ ਹੈ ਜੀ ਸਾਹਮਣੇ, ਸਰਦਾਰ ਹਰੀ ਸਿੰਘ ਨਲਵਾ ਚੌਂਕ ਹੈ ਜੀ ਇਹ ਸਾਹਮਣੇ, ਉਹ ਦੇਖ ਸਕਦੇ ਹੋ ਤੁਸੀਂ। ਤੇ ਉਹ ਜਾਂਦਾ ਜੀ ਸ਼ਹਿਰ ਰਾਏਕੋਟ ਨੂੰ, ਸੌਰੀ, ਮਲੇਰਕੋਟਲੇ ਨੂੰ। ਮਲੇਰਕੋਟਲਾ ਸ਼ਹਿਰ ਇੱਥੋਂ ਹੈਗਾ ਜੀ 35 ਕਿਲੋਮੀਟਰ। ਤੇ ਆਪਾਂ ਇੱਧਰ ਜਾਣਾ ਜੀ, ਜਿੱਧਰ ਗੁਰਦੁਆਰਾ ਸਾਹਿਬ ਹੈ ਨਾ, ਟਾਹਲੀਆਣਾ ਸਾਹਿਬ, ਆਪਾਂ ਇੱਧਰ ਜਾਣਾ ਜੀ। ਤੇ ਬਰਨਾਲਾ ਹੈਗਾ ਜੀ ਇੱਥੋਂ 35-36 ਕਿਲੋਮੀਟਰ ਬਰਨਾਲਾ ਹੈ ਜੀ। ਆਪਾਂ ਬਰਨਾਲੇ ਸਾਈਡ ਜਾਣਾ ਜੀ, ਫਿਰ ਹੰਡਿਆਇਆ ਤੇ ਫਿਰ ਗੁਰਦੁਆਰਾ ਅੜੀਸਰ ਸਾਹਿਬ। ਠੀਕ ਹੈ ਜੀ, ਹੁਣ ਆਪਾਂ ਇੱਧਰ ਜਾਣਾ ਜੀ ਤੇ ਆਪਾਂ ਲੈ ਕੇ ਚੱਲਦੇ ਹਾਂ। ਸੋ ਇਹ ਗੁਰਦੁਆਰਾ ਸਾਹਿਬ ਹੈਗਾ ਜੀ ਟਾਹਲੀਆਣਾ ਸਾਹਿਬ। ਤੁਸੀਂ ਜਾ ਕੇ YouTube ਤੇ ਵੀਡੀਓ ਦੇਖ ਸਕਦੇ ਹੋ ਆਪਣੇ ਚੈਨਲ ਤੇ। ਤੇ ਇਹੀ ਰੋਡ ਜਾਂਦਾ ਜੀ ਬਰਨਾਲਾ ਸ਼ਹਿਰ। ਇਹੀ ਰੋਡ ਜਾਂਦਾ ਜੀ ਬਰਨਾਲਾ ਸ਼ਹਿਰ, ਬਰਨਾਲਾ ਸ਼ਹਿਰ ਤੋਂ ਫਿਰ ਹੰਡਿਆਇਆ। ਹੰਡਿਆਇਆ ਉਹ ਸ਼ਹਿਰ ਹੈ ਜੀ ਜਿੱਥੇ ਇਹ ਗੁਰੂ ਘਰ ਦੀਆਂ ਗੋਲਕ ਵਗੈਰਾ ਜਾਂ ਖੰਡਾ ਸਾਹਿਬ ਹੋ ਗਿਆ, ਸਾਰੀ ਚੀਜ਼ਾਂ ਉੱਥੇ ਬਣਦੀਆਂ ਜੀ। ਤੇ ਆਪਾਂ ਨਾਲ ਨਾਲ ਲੈ ਕੇ ਚੱਲਦੇ ਹਾਂ ਤੁਹਾਨੂੰ, ਉੱਥੇ ਦਿਖਾਵਾਂਗੇ ਜਾ ਕੇ। ਤੇ ਇਹ ਜਾਂਦਾ ਜੀ ਰੋਡ ਸਿੱਧਾ ਬਰਨਾਲਾ ਸ਼ਹਿਰ।
ਸੋ ਹੈਗਾ ਜੀ ਚੁਰਸਤਾ, ਜਿਹੜਾ ਤੁਸੀਂ ਉਹ ਦੇਖ ਰਹੇ ਹੋ, ਉਹ ਚਲਾ ਜਾਂਦਾ ਜੀ ਜਗਰਾਉਂ ਸ਼ਹਿਰ ਵੱਲ ਨੂੰ। ਜਗਰਾਉਂ ਇੱਧਰ ਵੀ ਆ ਜਾਂਦੇ ਆ ਲੋਕ ਇੱਧਰ ਜਦੋਂ ਬਰਨਾਲਾ ਜਾਣਾ ਹੁੰਦਾ। ਤੇ ਇਹ ਇੱਧਰ ਚਲੀ ਜਾਂਦੀ ਆ ਜੀ ਮਾਰਕੀਟ ਅੰਦਰ, ਅੰਦਰ ਸਾਈਡ। ਤੇ ਆਪਾਂ ਆਏ ਜੀ ਇੱਧਰੋਂ, ਠੀਕ ਹੈ। ਤੇ ਆਪਾਂ ਹੁਣ ਜਿੱਧਰੋਂ ਗੱਡੀ ਖੜ੍ਹੀ ਆ, ਆਪਾਂ ਉਹ ਸ਼ਹਿਰ ਉੱਧਰ ਜਾਣਾ ਵਾ। ਚਲੋ ਆਪਾਂ ਲੈ ਕੇ ਚੱਲਦੇ ਆਂ। ਸੋ ਆਪਾਂ ਬਰਨਾਲਾ ਸ਼ਹਿਰ ਵਿੱਚ ਪਹੁੰਚ ਗਏ ਹਾਂ ਜੀ। ਤੇ ਤੁਹਾਨੂੰ ਦੱਸਣਾ ਚਾਹੁੰਦਾ ਜੀ, ਇਹ ਹੈਗਾ ਜੀ ਬਠਿੰਡਾ ਰੋਡ। ਤੇ ਇਹ ਬਠਿੰਡਾ ਰੋਡ ਆ, ਮਗਰਲੇ ਪਾਸੇ ਲੰਘ ਜਾਂਦਾ ਸੰਗਰੂਰ। ਤੇ ਬਰਨਾਲਾ ਸ਼ਹਿਰ ਦੇ ਆਪਾਂ ਸ਼ਹਿਰ ਮਾਰਕੀਟ ਵਿੱਚ ਨਹੀਂ ਗਏ, ਤੇ ਆਪਾਂ ਬਾਹਰੋਂ ਬਾਹਰ ਹੀ ਆ ਗਏ ਜੀ, ਧਨੌਲਾ ਰੋਡ ਲੰਘ ਕੇ, ਹਨਾ। ਤੇ ਬਸ ਬਾਹਰੋਂ ਬਾਹਰ ਹੀ ਆ ਗਏ ਆਪਾਂ। ਹੁਣ ਆਪਾਂ ਸਿੱਧਾ ਜਾਣਾ ਹੰਡਿਆਇਆ। ਬਰਨਾਲੇ ਤੋਂ ਹੰਡਿਆਇਆ ਕਿਸੇ ਨੂੰ ਵੀ ਪੁੱਛ ਲਿਓ, ਤੁਹਾਨੂੰ ਜ਼ਰੂਰ ਦੱਸ ਦੇਣਗੇ। ਇੱਥੇ ਆਟੋ ਵੀ ਜਾਂਦੇ ਆ ਜੀ, ਤੇ ਬੱਸ ਦਾ ਵੈਸੇ ਕੁਛ ਪਤਾ ਨਹੀਂ, ਬੱਸ ਜਾਂਦੀ ਵੀ ਹੋਵੇਗੀ, ਪਰ ਆਟੋ ਜ਼ਰੂਰ ਜਾਂਦੇ ਆ ਜੀ, ਠੀਕ ਹੈ ਜੀ। ਤੇ ਚੱਲਦੇ ਆ ਜੀ ਲੈ ਕੇ। ਸੋ ਇਹ ਸ਼ਹਿਰ ਹੈ ਜੀ ਹੰਡਿਆਇਆ, ਠੀਕ ਹੈ ਜੀ। ਇਹ ਰੋਡ ਚਲਾ ਗਿਆ ਜੀ ਮਾਨਸਾ ਤੇ ਇੱਧਰ ਰਾਏਕੋਟ, ਇਹ ਹੈਗਾ ਜੀ ਬਠਿੰਡਾ ਰੋਡ, ਠੀਕ ਹੈ ਜੀ। ਤੇ ਆਪਾਂ ਹੁਣ ਸਿੱਧਾ ਹੀ ਜਾਣਾ ਜੀ। ਜਾਣ ਆਪਾਂ ਇੱਧਰ ਵੀ ਜਾ ਸਕਦੇ ਅੱਗੇ ਜਾ ਕੇ, ਪਰ ਆਪਾਂ ਸਿੱਧਾ ਹੀ ਜਾਵਾਂਗੇ। ਸਿੱਧਾ ਜਿਹੜਾ ਗੇਟ ਬਣਿਆ ਹੋਇਆ ਮੇਨ, ਆਪਾਂ ਤੁਹਾਨੂੰ ਉਹ ਰਸਤੇ ਵਿੱਚ ਲੈ ਕੇ ਚੱਲਾਂਗੇ, ਜਿੱਧਰੋਂ ਆਟੋ, ਚਲੋ ਬੱਸਾਂ ਵੀ ਸ਼ਾਇਦ ਜਾਂਦੀਆਂ ਹੋਣਗੀਆਂ, ਤੇ ਆਪਾਂ ਤੁਹਾਨੂੰ ਲੈ ਕੇ ਚੱਲਦੇ ਹਾਂ ਜੀ, ਠੀਕ ਹੈ ਜੀ। ਇੱਥੋਂ 4 ਕਿਲੋਮੀਟਰ ਹੈ ਜੀ ਹੰਡਿਆਇਆ ਤੋਂ gurdwarasahib, 4-5 ਕਿਲੋਮੀਟਰ ਹੈਗਾ ਜੀ ਹੰਡਿਆਇਆ ਸ਼ਹਿਰ ਤੋਂ। ਇੱਥੋਂ ਹੀ ਆਟੋ ਮਿਲਦੇ ਆ ਜੀ ਅੱਗੇ ਜਾਣ ਵਾਸਤੇ, ਤੇ ਇੱਥੋਂ ਆਟੋ ਕਰਕੇ ਤੁਸੀਂ ਗੁਰੂ ਘਰ ਤੱਕ ਜਾ ਸਕਦੇ ਹੋ ਜੀ ਤੇ ਦਰਸ਼ਨ ਕਰ ਸਕਦੇ ਹੋ। ਸੋ ਆਪਾਂ ਖੜ੍ਹੇ ਹਾਂ ਜੀ ਸ਼ਹਿਰ ਬਰਨਾਲਾ। ਬਰਨਾਲਾ ਸ਼ਹਿਰ ਤੋਂ ਲੰਘ ਕੇ ਧਨੌਲਾ ਉੱਪਰੋਂ ਦੀ ਘੁੰਮ ਕੇ ਆਪਾਂ ਖੜ੍ਹੇ ਹਾਂ ਜੀ ਹੰਡਿਆਇਆ।
ਹੰਡਿਆਇਆ ਤੋਂ gurdwarasahib ਪੈਂਦਾ ਜੀ ਇਹ 5-6 ਕਿਲੋਮੀਟਰ। ਤੇ ਤੁਸੀਂ ਦੇਖ ਸਕਦੇ ਹੋ ਜੀ, ਅੱਜ ਐਤਵਾਰ ਕਰਕੇ ਸੰਗਤ ਬਹੁਤ ਜ਼ਿਆਦੀ ਹੈ ਜੀ। ਤੇ ਪਿੱਛੇ ਤੁਸੀਂ ਦੇਖ ਸਕਦੇ ਹੋ, ਸਾਹਮਣੇ ਗੇਟ ਹੈ ਜੀ gurdwarasahib ਦਾ, ਗੁਰਦੁਆਰਾ ਅੜੀਸਰ ਸਾਹਿਬ, ਪਾਤਸ਼ਾਹੀ ਨੌਵੀਂ, ਕੋਠੇ ਚੁੰਗ ਧੌਲਾਂ। ਠੀਕ ਹੈ ਜੀ, ਇੱਧਰ ਹੀ ਆਪਾਂ ਜਾਣਾ ਹੈ, ਗੁਰੂ ਘਰ ਦਰਸ਼ਨ ਕਰਾਵਾਂਗੇ ਤੁਹਾਨੂੰ ਵੀ। ਤੇ ਇਹ ਲੰਘ ਜਾਂਦਾ ਜੀ ਬਠਿੰਡਾ ਰੋਡ ਸਾਹਮਣੇ। ਤੇ ਆਪਾਂ ਇੱਧਰੋਂ ਆਏ ਹਾਂ ਜੀ ਹੰਡਿਆਇਆ ਤੋਂ, ਤੇ ਕਾਫੀ ਇੱਧਰੋਂ ਪੈ ਗਿਆ ਦੂਰ, ਤੇ ਆਪਾਂ ਹੁਣ ਇੱਧਰ ਜਾਣਾ ਜੀ, ਠੀਕ ਹੈ ਜੀ। ਤੇ ਆਪਣਾ ਇਹ ਖੜ੍ਹਿਆ ਬਾਈਕ, ਗੁਰਦੁਆਰਾ ਅੜੀਸਰ ਸਾਹਿਬ, ਦੇਖੋ ਜੀ, ਪਾਤਸ਼ਾਹੀ ਨੌਵੀਂ। ਤੇ ਇੱਥੇ ਵੀ ਇੱਕ ਬੋਰਡ ਲੱਗਿਆ ਹੋਇਆ ਜੀ, ਆਹ ਦੇਖੋ, ਗੁਰਦੁਆਰਾ ਸੋਹੀਆਣਾ ਸਾਹਿਬ। ਸੋ ਆਪਾਂ ਇਸ ਟਾਈਮ ਖੜ੍ਹੇ ਹਾਂ ਜੀ, ਸ਼ਹਿਰ ਵੀ ਆ ਤੇ ਪਿੰਡ ਵੀ ਕਹਿ ਸਕਦੇ ਆਪਾਂ ਹੰਡਿਆਇਆ। ਤੇ ਸਾਹਮਣੇ gurdwarasahib ਜੀ, ਗੁਰੂਸਰ ਪੱਕਾ, ਪਾਤਸ਼ਾਹੀ ਨੌਵੀਂ, ਦੇਖੋ ਜੀ। ਤੇ gurdwarasahib, ਗੁਰੂ ਸਾਹਿਬ ਪਹਿਲਾਂ ਇੱਥੇ ਇਸ ਸਥਾਨ ਤੇ ਆਏ ਸੀ। ਤੇ ਆਪਾਂ ਤੁਹਾਨੂੰ ਇੱਥੇ ਦਾ ਇਤਿਹਾਸ ਸਾਂਝਾ ਕਰਦੇ ਹਾਂ ਜੀ। ਪਹਿਲਾਂ ਜਾ ਕੇ ਤੁਹਾਨੂੰ ਦਰਸ਼ਨ ਕਰਾਉਣੇ ਨੇ ਗੁਰੂ ਘਰ ਦੇ, ਫਿਰ ਆਪਾਂ ਇਤਿਹਾਸ ਤੁਹਾਡੇ ਨਾਲ ਸਾਂਝਾ ਕਰਦੇ ਹਾਂ ਜੀ। ਇਹ gurdwarasahib ਦੀ ਐਂਟਰੈਂਸ ਹੈ ਜੀ ਤੇ ਆਹ ਜੋੜਾ ਘਰ। ਜਿਸ ਗੁਰੂ ਘਰ ਦੇ ਤੁਸੀਂ ਦਰਸ਼ਨ ਕਰ ਰਹੇ ਹੋ, gurdwara ਸਾਹਿਬ ਗੁਰੂਸਰ ਪੱਕਾ, ਪਾਤਸ਼ਾਹੀ ਨੌਵੀਂ। ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਮਹਾਰਾਜ ਨੇ ਗੁਰਤਾ ਗੱਦੀ ਦੇ ਸੁਭਾਏਮਾਨ ਹੋਣ ਤੋਂ ਬਾਅਦ ਸ਼੍ਰੀ anandpursahib ਵਸਾ ਕੇ ਸਿੱਖੀ ਦਾ ਪ੍ਰਚਾਰ ਕਰਨ ਲਈ ਚਾਲੇ ਪਾਏ। ਗੁਰੂ ਸਾਹਿਬ ਜੀ ਸ਼੍ਰੀ anandpursahib ਤੋਂ ਹੁੰਦੇ ਹੋਏ ਮੋਲੋਵਾਲ, ਸੇਖਾਂ, ਕੱਟੂ, ਫਰਵਾਹੀ ਤੋਂ ਹੰਡਿਆਇਆ ਵਿਖੇ 1165 ਈਸਵੀ ਸੰਮਤ ਬਿਕਰਮੀ 1722 ਨੂੰ ਪਹੁੰਚੇ। ਗੁਰੂ ਜੀ ਇੱਥੇ ਇੱਕ ਬੋਹੜ ਹੇਠਾਂ ਬਿਰਾਜੇ, ਜਿਸ ਦੇ ਨਜ਼ਦੀਕ ਇੱਕ ਛੱਪੜ ਸੀ। ਗੁਰੂ ਜੀ ਦੀ ਆਮਦ ਦਾ ਸੰਗਤਾਂ ਦਾ ਜਦ ਪਤਾ ਲੱਗਾ ਕਿ ਪਿੰਡਾਂ ਦੀ ਸੰਗਤ ਵੱਲੋਂ ਗੁਰੂ ਜੀ ਪਾਸ ਬੇਨਤੀ ਕੀਤੀ ਕਿ ਮਹਾਰਾਜ, ਇਸ ਪਿੰਡ ਵਿੱਚ ਜਾਨਲੇਵਾ ਬਿਮਾਰੀ ਫੈਲੀ ਹੋਈ ਹੈ, ਸਾਨੂੰ ਇਸ ਬਿਮਾਰੀ ਤੋਂ ਛੁਟਕਾਰਾ ਦਿਵਾਓ। ਸੰਗਤ ਵਿੱਚ ਇੱਕ ਬਿਮਾਰ ਵਿਅਕਤੀ ਗੁਰੂ ਜੀ ਦੀ ਸ਼ਰਨ ਆਇਆ ਤਾਂ ਗੁਰੂ ਜੀ ਨੇ ਕਿਹਾ, ਭਾਈ, ਇਸ ਛੱਪੜ ਵਿੱਚ ਇਸ਼ਨਾਨ ਕਰੋ, ਬਿਮਾਰੀ ਹਟ ਜਾਵੇਗੀ। ਪਰ ਛੱਪੜ ਵਿੱਚ ਨੇੜੇ ਖੱਲਾਂ ਰੰਗਣ ਦਾ ਕੰਮ ਹੁੰਦਾ ਹੋਣ ਕਾਰਨ ਖੱਲਾਂ ਦਾ ਪਾਣੀ ਇਸ ਛੱਪੜ ਵਿੱਚ ਪੈਂਦਾ ਸੀ, ਜਿਸ ਕਾਰਨ ਬਿਮਾਰ ਵਿਅਕਤੀ ਇਸ਼ਨਾਨ ਕਰਨੋਂ ਝਿਜਕ ਗਿਆ। ਗੁਰੂ ਸਾਹਿਬ ਜੀ ਨੇ ਰੋਗੀ ਦੇ ਝਿਜਕਣ ਤੋਂ ਪਹਿਲਾਂ ਆਪ ਸਣੇ ਬਸਤਰ ਇਸ ਛੱਪੜ ਵਿੱਚ ਇਸ਼ਨਾਨ ਕੀਤਾ। ਫਿਰ ਸਾਰੇ ਇਸ਼ਨਾਨ ਕਰਨ ਲੱਗੇ। ਜੋ ਵੀ ਇਸ਼ਨਾਨ ਕਰਦਾ ਸੀ, ਉਹ ਠੀਕ ਹੋ ਜਾਂਦਾ ਸੀ।
ਉਸ ਛੱਪੜ ਦੀ ਜਗ੍ਹਾ ਇਸ ਵਕਤ ਤੁਸੀਂ ਦਰਸ਼ਨ ਕਰ ਰਹੇ ਹੋ, ਸੁੰਦਰ ਸਰੋਵਰ ਬਣਿਆ ਹੋਇਆ ਹੈ। ਗੁਰੂ ਸਾਹਿਬ ਜੀ ਨੇ ਵਰ ਦਿੱਤਾ ਕਿ ਰਹਿੰਦੀ ਦੁਨੀਆ ਤੱਕ ਜੋ ਵੀ ਵਿਅਕਤੀ ਇਸ ਪਵਿੱਤਰ ਛੱਪੜ ਵਿੱਚ ਇਸ਼ਨਾਨ ਕਰੇਗਾ, ਉਸ ਦੇ ਸਭ ਰੋਗ ਦੂਰ ਹੋਣਗੇ ਤੇ ਹਰ ਮਨੋਕਾਮਨਾਵਾਂ ਪੂਰੀ ਹੋਵੇਗੀ।